ਚੱਲ ਖਿੱਚ ਕੇ ਖਿੱਚ ਕੇ ਆਪਦੇ ਪਾਛਾ ਨੂੰ।
ਲੈ ਬਾਈ, ਸੂਕਦੇ ਜਾਂਦੇ ਨੇ ਗੱਡੀ ਵਾਂਗੂ ਹਨਾ।
ਫੜ ਲਓ ਫੜ ਲਓ ਫੜ ਲਓ ਫੜ ਲਓ, ਜਵਾਕਾਂ ਨੂੰ ਕਿਸੇ ਨੂੰ ਟਾਇਰ ਨਹੀਂ ਫੜਾਉਣਾ।
ਕੋਚ ਸਾਹਿਬ ਵੀ ਆਪਣੇ ਪੂਸਰੇ ਫਿਰਦੇ ਨੇ ਬਾਈ ਪੂਰੇ, ਬਾਈ ਪੂਰੀ ਵਧੀਆ ਕੋਚਿੰਗ ਦਿੰਦੇ ਨੇ। ਦੇਖੋ ਲਓ ਜੀ, ਸੜ ਤੇ ਰੇਸਰ ਆਪਣੇ ਰੂਪਾ ਠੂਰ ਜੀ ਨੇ। ਬਾਈ ਧੰਨਵਾਦ ਕਰਦੇ ਹਾਂ ਬਾਈ ਰੂਪੇ ਦਾ ਠੂਰ ਤੋਂ, ਸਮੂਹ ਪੰਚਾਇਤ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਧੰਨਵਾਦ ਕਰਦੇ ਆ ਬਾਈ ਦਾ, ਟਾਈਮ ਚੋਂ ਟਾਈਮ ਕੱਢ ਕੇ ਟ੍ਰੇਨਿੰਗ ਦੇਣ ਆਉਂਦੇ ਨੇ। ਆ ਦੇਖੋ, ਛੋਟੇ ਬੱਚਿਆਂ ਦੀ ਸਪ੍ਰਿੰਟ ਲੱਗਦੀ ਹੈ ਜੀ। ਲੈ ਬਾਈ, ਪੂਰੀ ਸਖਤ ਮਿਹਨਤਾਂ ਚੱਲਦੀਆਂ ਨੇ। ਹੋਰ ਬਾਈ ਰਾਜੂ?
ਵਧੀਆ ਵਧੀਆ। ਲਿਆਈ ਬਾਹਰ ਜਾਓ, ਸਾਨੂੰ ਪੈਸੇ ਭੇਜੇ ਕਰੋ ਪੱਚ ਸੌ ਨਾਲ।
ਕੋਈ ਨਹੀਂ, ਖਿੱਚ ਕੇ। ਲੈ ਬਾਈ, ਆਪਣਾ ਬਾਈ ਰੂਪਾ ਠੂਰ ਜੀ ਹੋਰ ਪਾਸੇ ਵੀ ਕੈਂਪ ਲਾਉਂਦੇ ਨੇ। ਤੇ ਬਾਈ ਜੀ ਸਤਿ ਸ੍ਰੀ ਅਕਾਲ, ਰੂਪਾ ਸਿੰਘ ਜੀ ਠੀਕ ਹੋ?
ਹਾਂਜੀ ਹਾਂਜੀ ਹਾਂਜੀ, ਠੀਕ ਆ, ਵਧੀਆ। ਹੋਰ ਠੀਕ ਆ ਵੀਰੇ?
ਵਧੀਆ ਜੀ। ਹਾਂਜੀ ਹਾਂਜੀ। ਹੋਰ ਆਪਣਾ ਕਿੱਥੇ ਚੱਲਦਾ ਕੈਂਪ?
ਆਪਣਾ ਚੱਲਦਾ ਜੀ ਝਲੂਰ।
ਅੱਛਾ, ਆਹ ਬਾਈ ਜ਼ਰੂਰ ਤੋਂ ਨੇ।
ਹਾਂਜੀ ਹਾਂ, ਇਹ ਝਲੂਰ ਤੋਂ ਆ ਮੁੰਡੇ।
ਅੱਛਾ, ਹੋਰ ਬਾਈ ਕੀ ਹਾਲ ਚਾਲ ਨੇ?
ਵਧੀਆ।
ਅੱਛਾ, ਬਾਈ ਕਿਵੇਂ ਟ੍ਰੇਨਿੰਗ ਦਿੰਦੇ ਫਿਰ?
ਬਹੁਤ ਵਧੀਆ।
ਕੱਢਦੇ ਅੱਗ ਪੂਰੀ?
ਪੂਰੀ ਬਾਈ, ਪੂਰੀ।
ਅੱਛਾ ਅੱਛਾ, ਮਤਲਬ ਮਸਲ ਮੁਸਲ ਬਣਾਉਣਗੇ ਪੂਰੇ।
ਬਹੁਤ। ਹਾਂ, ਪੂਰੇ।
ਚਲੋ ਬਾਈ, ਬਾਈ ਦੇ ਧੰਨਵਾਦ ਹਨਾ, ਆਪਣੇ ਮਤਲਬ ਨੌਜਵਾਨੀ ਨਸ਼ਿਆਂ ਤੋਂ ਬਚ ਜੂਗੀ ਹਨਾ।
ਬਹੁਤ ਬਹੁਤ ਧੰਨਵਾਦ ਜੀ ਕੋਚ ਸਾਹਿਬ ਦਾ, ਬਹੁਤ ਵਧੀਆ ਕੋਚ ਮਿਲ ਗਏ।
ਹਾਂ, ਸਹੀ ਗੱਲ ਆ ਬਾਈ। ਤੇ ਐਂ ਬਿਲਕੁਲ ਬਿਲਕੁਲ ਵੀਰੇ,
ਬਹੁਤ ਬਹੁਤ ਮਿਹਨਤ ਕਰਾਉਂਦੇ ਨੇ ਜੀ, ਬਹੁਤ ਸਾਡੇ ਤੇ ਰੌਲਾ ਪਾ ਪਾ ਕੇ। ਦੇਖੋ ਬਾਈ, ਇੰਨੀ ਕੋਈ ਨਹੀਂ ਕਰਦਾ ਬਾਈ ਅੱਜ ਦੇ ਸਮੇਂ।
ਬਿਲਕੁਲ ਵੀਰੇ। ਆ ਮੈਂ ਆਪ ਹੀ ਦੇਖਦਾ, ਦੇਖੋ ਛੋਟੇ ਬੱਚਿਆਂ ਦੇ ਕੋਈ ਨਹੀਂ ਧਿਆਨ ਦਿੰਦਾ ਬਾਈ, ਉਹਨਾਂ ਕਨੀ ਜ਼ਿਆਦਾ ਇਹਨਾਂ ਕਨੀ ਘੱਟ ਹਨਾ। ਪੂਰਾ ਵਧੀਆ ਮਤਲਬ ਰਿਸਪੌਂਸ ਦਿੰਦੇ ਨੇ। ਤੇ ਬਾਈ ਤੁਸੀਂ ਵੀ ਬਾਈ ਦਾ ਵੱਧ ਤੋਂ ਵੱਧ ਸਾਥ ਦਿਆ ਕਰੋ ਹਨਾ, ਕਿਉਂਕਿ ਬਾਈ ਨੇ ਵੀ ਆਪਣੇ ਸਿਰ 'ਤੇ ਅਤੇ ਆਪਾਂ ਇਹਨਾਂ ਦੇ ਸਿਰ 'ਤੇ ਹਨਾ। ਤੇ ਹੋਰ ਬਾਈ ਠੀਕ ਠਾਕ ਵਧੀਆ?
ਹਾਂ, ਵਧੀਆ ਵਧੀਆ ਗੁੱਡ।
ਚੱਲ ਖਿੱਚ ਕੇ ਰੱਖੋ ਕੰਮ ਨੂੰ ਹਨਾ।
ਚਲੋ
ਠੀਕ ਆ ਬਾਈ, ਧੰਨਵਾਦ ਵੀਰੇ।
ਦੇਖ ਲਿਓ ਤੁਸੀਂ YouTube ਤੇ।